ਗਿਆ ਮਾਝਾ ਸ਼ੇਰਾਂ ਦਾ ਉਜਾੜਿਆ ਆਪਣਾ ਪੰਜਾਂ ਧਾਰਾਂ ਨਸ਼ੀਣੀਆਂ।
ਹੋ ਕਰੋ ਕੋਈ ਜਵਾਨੀਆਂ, ਕਰੇ ਜਵਾਨ ਤੇ ਫਟਾ ਤੇ ਲੂਣ ਭੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਉ ਨਵਾਬ ਫੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਉ ਨਵਾਬ ਫੁੱਕੇ ਪਿਆ।
ਕਰਦੇ ਨੇ ਬੜਾ ਪਛਤਾਵਾ।
ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਅਕਸਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤੇ ਇਸੇ ਤਰ੍ਹਾਂ ਹੀ ਇਸ ਸਮੇਂ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਕਵੀਸਰ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਦੀ ਹੈ, ਜਿੱਥੇ ਕਿ ਸਟੇਜ ਤੇ ਉਹ ਆਪਣੀ ਕਵੀਸਰੀ ਪੇਸ਼ ਕਰ ਰਹੇ ਹੁੰਦੇ ਨੇ ਤਾਂ ਉਸ ਸਮੇਂ ਇੱਕ ਨੌਜਵਾਨ ਨੂੰ ਉਹ ਫੜ ਕੇ ਕੋਲ ਬੁਲਾਉਂਦੇ ਨੇ ਤੇ ਗਲਾਵੇਂ ਤੋਂ ਫੜ ਕੇ ਉਸ ਦੇ ਮੂੰਹ ਤੇ ਜ਼ੋਰਦਾਰ ਚਪੇੜ ਛੱਡਦੇ ਨੇ। ਹਰ ਕੋਈ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਸੋਚ ਰਿਹਾ ਕਿ ਅਕਸਰ ਅਜਿਹਾ ਕੀ ਹੋਵੇਗਾ ਕਿ ਪ੍ਰਿਤਪਾਲ ਸਿੰਘ ਬਰਗਾੜੀ, ਜੋ ਧਰਮ ਪ੍ਰਚਾਰ ਦਾ ਕੰਮ ਕਰਦੇ ਨੇ, ਉਸ ਨੇ ਇਸ ਤਰ੍ਹਾਂ ਇਸ ਨੌਜਵਾਨ ਤੇ ਥੱਪੜ ਮਾਰਿਆ। ਤਾਂ ਪਤਾ ਲੱਗਿਆ ਹੈ ਕਿ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਨੇ ਇੱਕ ਨਿੱਜੀ news ਚੈਨਲ ਨੂੰ ਕੀਤੀ ਗੱਲਬਾਤ ਦੇ ਦੌਰਾਨ ਦੱਸਿਆ ਕਿ ਉਹਨਾਂ ਨੇ ਕਿਸੇ ਗੱਲਬਾਤ ਦੇ ਲਈ, ਕੁਝ ਸਾਊਂਡ ਸੈੱਟ ਕਰਨ ਦੇ ਲਈ ਇਸ ਨੌਜਵਾਨ ਨੂੰ ਆਪਣੇ ਕੋਲ ਬੁਲਾਇਆ ਤੇ ਜਦੋਂ ਆਪਣੇ ਕੋਲ ਗਿਆ ਤਾਂ ਉਹਨਾਂ ਦਾ ਧਿਆਨ ਇਸ ਨੌਜਵਾਨ ਦੇ ਮੂੰਹ ਤੇ ਗਿਆ ਤਾਂ ਉਸ ਦਾ ਮੂੰਹ ਬੁੱਲ੍ਹ ਕੋਲੋਂ ਭਾਰਾ ਹੋਇਆ ਹੋਇਆ ਸੀ, ਜਿਵੇਂ ਉਸ ਨੇ ਤੰਬਾਕੂ ਲਗਾਇਆ ਹੋਵੇ। ਤਾਂ ਇਸ ਭਾਈ ਸਾਹਿਬ ਨੇ ਇਸ ਨੌਜਵਾਨ ਨੂੰ ਪੁੱਛਿਆ ਕਿ ਤੂੰ ਤੰਬਾਕੂ ਲਗਾਇਆ? ਤਾਂ ਇਸ ਨੌਜਵਾਨ ਨੇ ਕਿਹਾ, ਮੈਂ ਹੁਣੇ ਬਾਹਰ ਕੱਢ ਆਉਂਦਾ। ਜਦ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਵਾਇਮਾਨ ਸਨ, ਉਸ ਸਮੇਂ ਪ੍ਰਕਾਸ਼ ਸਨ, ਤਾਂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਸ ਤਰ੍ਹਾਂ ਤੰਬਾਕੂ ਲਗਾਇਆ ਦੇਖ ਕੇ ਪ੍ਰਿਤਪਾਲ ਸਿੰਘ ਬਰਗਾੜੀ ਨੇ ਇਸ ਨੌਜਵਾਨ ਦੇ ਮੂੰਹ ਤੇ ਚਪੇੜ ਛੱਡੀ। ਦੱਸ ਦਈਏ ਕਿ ਉਸ ਤੋਂ ਬਾਅਦ ਪ੍ਰਿਤਪਾਲ ਸਿੰਘ ਬਰਗਾੜੀ ਨੇ ਦੱਸਿਆ ਕਿ ਜਦੋਂ ਸਮਾਗਮ ਸਮਾਪਤ ਹੋਇਆ ਤਾਂ ਪਿੰਡ ਵਾਲਿਆਂ ਨੇ ਵੀ ਇਸ ਨੌਜਵਾਨ ਨੂੰ ਕਾਬੂ ਕਰਕੇ ਚੰਗੀ ਤਰ੍ਹਾਂ ਇਸ ਦੀ ਭੁਗਤ ਸਵਾਰੀ। ਤੇ ਸਾਰੇ ਚੰਗੀ ਤਰ੍ਹਾਂ ਜਾਣਦੇ ਹੀ ਨੇ ਕਿ ਸਿੱਖ ਧਰਮ ਦੇ ਵਿੱਚ ਤੰਬਾਕੂ ਦਾ ਸੇਵਨ ਇੱਕ ਬੰਜਰ ਕੁਰਹਿਤ ਹੈ ਤੇ ਇਸ ਤਰ੍ਹਾਂ ਇਹ ਸ਼ਖਸ, ਜੋ ਕਿ ਪਹਿਲਾਂ ਵੀ ਗੁਰੂ ਘਰਾਂ ਦੇ ਵਿੱਚ ਸਾਊਂਡ ਦਾ ਕੰਮ ਕਰਦਾ ਹੈ, ਉਸ ਵੱਲੋਂ ਕਿਵੇਂ ਤੰਬਾਕੂ ਲਾ ਕੇ ਗੁਰੂ ਘਰ ਦੇ ਵਿੱਚ ਕੰਮ ਕੀਤਾ ਜਾ ਰਿਹਾ ਸੀ, ਜੋ ਕਿ ਬਹੁਤ ਹੀ ਨਿੰਦਣਯੋਗ ਹੈ ਅਤੇ ਇਸ ਨੇ ਇੱਕ ਵੱਡੀ ਬੇਅਦਬੀ ਵੀ ਕੀਤੀ ਹੈ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਜੋ ਥੱਪੜ ਪ੍ਰਿਤਪਾਲ ਸਿੰਘ ਬਰਗਾੜੀ ਨੇ ਮਾਰਿਆ ਉਹ ਬਿਲਕੁਲ ਸਹੀ ਸੀ ਜਾਂ ਗਲਤ? ਯੈਸ ਜਾਂ ਨੋ ਜ਼ਰੂਰ ਕਮੈਂਟ ਕਰਨਾ। ਤੇ ਨਾਲ ਹੀ ਕੀ ਤੁਸੀਂ ਇਹ ਵੀ ਚਾਹੁੰਦੇ ਹੋ ਕਿ ਇਸ ਸ਼ਖਸ ਤੇ ਹੋਰ ਵੀ ਸਖਤ ਕਾਰਵਾਈ ਹੋਵੇ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਸਾਊਂਡ ਜਾਂ ਫਿਰ ਹੋਰ ਕੰਮ ਕਰਨ ਵਾਲੇ ਹੋਰ ਨੌਜਵਾਨਾਂ ਨੂੰ ਵੀ ਕੰਨ ਹੋ ਸਕਣ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਮਰਿਆਦਾ ਦਾ ਕਿਸ ਤਰ੍ਹਾਂ ਧਿਆਨ ਰੱਖਣਾ? ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਇਹ ਵਾਇਰਲ ਵੀਡੀਓ।
ਗਿਆ ਮਾਝਾ ਸ਼ੇਰਾਂ ਦਾ ਉਜਾੜਿਆ ਆਪਣਾ ਪੰਜਾਂ ਧਾਰਾਂ ਨਸ਼ੀਣੀਆਂ।
ਹੋ ਕਰੋ ਕੋਈ ਜਵਾਨੀਆਂ, ਕਰੇ ਜਵਾਨ ਤੇ ਫਟਾ ਤੇ ਲੂਣ ਭੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਉ ਨਵਾਬ ਫੁੱਕੇ ਪਿਆ। ਬਾਬਾ ਜੀ ਗੁਰੂ ਦੇ ਧਰਮ ਸਥਾਨ ਤੇ ਕਉ ਨਵਾਬ ਫੁੱਕੇ ਪਿਆ।
ਕਰਦੇ ਨੇ ਬੜਾ ਪਛਤਾਵਾ।